ਮੈਂ ਸਰਦਾਰ ਗੁਰਜੰਟ ਸਿੰਘ ਸਨ of Jora Singh, village Rurka ਦਾ ਰਹਿਣ ਵਾਲਾ ਹਾਂ। ਪਹਿਲਾਂ ਮੈਂ ਖੇਤੀ ਜੀਰੀ ਅਤੇ ਝੋਨੇ ਦੀ ਕਰਦਾ ਸਾਂ। ਪਾਣੀ ਦੀ ਸਮੱਸਿਆ ਹੋਣ ਕਰਕੇ ਹੁਣ ਮੈਂ ਆਪਣੇ ਮੱਛੀ ਪਾਲਣ ਵਿਭਾਗ ਦੇ ਸਹਿਯੋਗ ਨਾਲ ਮੱਛੀ ਦਾ ਕੰਮ ਸ਼ੁਰੂ ਕੀਤਾ ਹੈ। ਮੈਂ ਇਸ ਨੂੰ ਕਣਕ ਵੱਢ ਕੇ ਅਪ੍ਰੈਲ ਮਹੀਨੇ ਵਿੱਚ ਛੋਟਾ ਤਲਾਬ ਪੱਟਿਆ ਅਤੇ ਉਹਦੇ ਵਿੱਚ ਪੂੰਗ ਸੰਗਰੂਰ ਤੋਂ ਲਿਆ ਕੇ, ਮੱਛੀ ਪਾਲਣ ਵਿਭਾਗ ਤੋਂ ਸਰਕਾਰੀ ਲਿਆ ਕੇ ਪਾਇਆ। ਉਸ ਤੋਂ ਬਾਅਦ ਜੂਨ ਦੇ ਵਿੱਚ ਦੂਆ ਤਲਾਬ ਪੱਟ ਕੇ ਵੱਡਾ ਉਹਦਾ ਕੰਮ ਸਟਾਰਟ ਕੀਤਾ ਅਤੇ ਮੈਂ ਪੂੰਗ ਕੁਛ ਸਰਕਾਰੀ ਮਲੇਰਕੋਟਲਾ ਉੱਥੋਂ ਸੰਗਰੂਰ ਕੁਛ ਬੇਨੜੇ ਤੋਂ ਲਿਆ ਕੇ ਪਾਇਆ ਔਰ ਉਹ ਤਕਰੀਬਨ 50 ਜਾਂ 60 ਗ੍ਰਾਮ ਦਾ ਸੀ। ਉਹ ਇਸ ਵਿੱਚ ਛੱਡ ਕੇ ਫਿਰ ਕੁਛ ਪ੍ਰਾਈਵੇਟ ਡੀਲਰ ਤੋਂ ਲੈ ਕੇ ਵੱਡੇ ਤਲਾਬ 'ਚ ਪਾਇਆ। 3 ਏਕੜ ਦਾ ਤਲਾਬ ਹੈ, ਜਿਹਦੇ ਵਿੱਚ ਤਕਰੀਬਨ ਅੱਧਾ ਕਿੱਲਾ ਨਰਸਰੀ ਹੈ, 2.5 ਏਕੜ ਵੱਡਾ ਤਲਾਬ ਹੈ। ਇਹ ਪੂੰਗ ਪਾਏ ਜੂਨ ਤੋਂ ਸਟਾਰਟ ਕੀਤਾ ਹੈ। ਹੁਣ ਇਸ ਦੇ ਵਿੱਚ 10 ਕੁਆਂਟਲ ਕੱਢ ਚੁੱਕਿਆ ਹਾਂ। ਵਧੀਆ ਵਧੀਆ ਗਰੋਸ ਹੈ। ਚਾਰ ਵਰਾਇਟੀਆਂ ਪਾਈਆਂ ਹੋਈਆਂ ਹਨ: ਕਤਲਾ, ਗਰਾਫ, ਰਹੂ, ਮਰਾਕ ਅਤੇ ਗਰਾਸ ਅਤੇ ਗੋਲਡਨ, ਪੰਜ ਪ੍ਰਕਾਰ ਦੀਆਂ ਪਾਈਆਂ ਹੋਈਆਂ ਹਨ। ਗਰੋਸ ਵਧੀਆ। ਮੈਂ ਹੁਣ ਇਸ ਵਿੱਚੋਂ 10 ਕੁਆਂਟਲ ਮੱਛੀ ਕੱਢ ਚੁੱਕਿਆ ਹਾਂ। ਬਾਕੀ ਇਹਦੇ ਵਿੱਚ 60-70 ਕੁਆਂਟਲ ਮੱਛੀ ਹੋਰ ਹੈਗੀ ਹੈ, ਜਿਸ ਦਾ ਰੇਟ 135 ਤੋਂ ਲੈ ਕੇ 150 ਦੇ ਕਰੀਬ ਹੈ। ਆਪਦੀ ਸਰਕਾਰੀ ਮੋਟਰ ਦਾ ਪਾਣੀ ਵਰਤ ਰਿਹਾ ਹਾਂ। ਗੌਰਮੈਂਟ ਨੂੰ 1800 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਭਰਨਾ ਪੈਂਦਾ ਹੈ। ਇਹ ਕੰਮ ਬਹੁਤ ਵਧੀਆ ਹੈ। ਇਸ ਕਰਕੇ ਮੈਂ ਹੁਣ ਇਸ ਨੂੰ ਪੂਰੀ ਤਰ੍ਹਾਂ ਅਪਲਾਈ ਕਰ ਚੁੱਕਾ ਹਾਂ। ਇਹ ਔਰ ਮਲੇਰਕੋਟਲੇ ਦੇ ਮੱਛੀ ਵਿਭਾਗ ਵੱਲੋਂ ਮੈਨੂੰ ਪੂਰਾ ਸਹਿਯੋਗ ਹੈ। ਉਹ ਤਕਰੀਬਨ ਜਦੋਂ ਕੋਈ ਸਮੱਸਿਆ ਆਉਂਦੀ ਹੈ, ਹਰ ਟਾਈਮ ਹਾਜ਼ਰ ਹੁੰਦੇ ਹਨ। ਅਗਰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਉਸੇ ਟਾਈਮ ਹਾਜ਼ਰ ਹੁੰਦੇ ਹਨ ਅਤੇ ਮੇਰੇ ਤਲਾਬ ਦੇ ਪੂਰਾ ਨਿਰੀਖਣ ਕਰਦੇ ਹਨ। ਜੋ ਨਰਸਰੀ ਹੈ, ਉਹ ਪੂਰੇ ਮੇਰਾ ਕਵਰ ਕੀਤਾ ਹੋਇਆ ਹੈ, ਉੱਪਰ ਧਾਗਾ ਲਾਇਆ ਹੋਇਆ, ਸਾਈਡ 'ਤੇ ਜਾਲ ਹੈ। ਪੂਰਾ ਵਧੀਆ ਐਨ ਕੰਮ ਚੱਲ ਰਿਹਾ ਹੈ। ਹੁਣ ਮੈਂ ਮੱਛੀ ਵਿਭਾਗ ਦੇ ਸਹਿਯੋਗ ਨਾਲ ਦੋ ਐਲੀਵੇਟਰ ਲਗਾਏ ਹਨ ਜੋ ਕਿ 4 ਪੈਡਲ ਵਾਲੇ ਹਨ। ਉਹਨਾਂ ਨੇ ਮੇਰਾ ਪੂਰਾ ਸਹਿਯੋਗ ਦਿੱਤਾ ਹੈ। ਉਹ ਗੁਜਰਾਤ ਤੋਂ ਲਿਆ ਕੇ ਬੰਦੇ ਉਹੀ ਫਿੱਟ ਕਰਕੇ ਗਏ ਹਨ। ਉਹਦਾ ਬਹੁਤ ਬੈਨੀਫਿਟ ਹੈ ਕਿ ਆਕਸੀਜਨ ਦੀ ਸਿਆਲ ਵਿੱਚ ਕਮੀ ਆ ਜਾਂਦੀ ਹੈ, ਇਸ ਕਰਕੇ ਉਸਨੂੰ 2 ਘੰਟੇ ਸੁਬਾਹ ਡੇਲੀ ਚਲਾਉਂਦਾ ਹਾਂ। ਜੋ ਨਰਸਰੀ ਹੈ, ਇਹਦੇ ਵਿੱਚ ਹਾਲੇ ਐਲੀਵੇਟਰ ਨਹੀਂ ਲਗਾਇਆ। ਔਰ ਮੱਛੀ ਦਾ ਜੋ ਫੀਡ ਹੈ, ਉਹ ਮੈਂ ਇੱਥੇ ਨੇੜੇ ਆਪਣੇ ਧੂਰੀ ਤੋਂ ਤਿਆਰ ਕਰਾਉਂਦਾ ਹਾਂ ਅਤੇ ਤਿਆਰ ਕਰਾ ਕੇ ਉਹ 1500 ਰੁਪਏ ਗੱਟੂ ਦੇ ਹਿਸਾਬ ਨਾਲ ਮਿਲਦਾ ਹੈ। ਇਹਨਾਂ ਨੇ ਮੱਛੀ ਪਾਲਣ ਵਿਭਾਗ ਵਾਲਿਆਂ ਨੇ ਦੱਸਿਆ ਹੈ, ਸਾਰਾ ਕੁਛ ਇਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਪੂਰਾ ਵਧੀਆ ਸਾਥ ਦੇ ਰਹੇ ਹਨ। ਇਸ ਵਿੱਚ ਪਾਣੀ 5 ਤੋਂ 6 ਫੁੱਟ ਹੈ ਔਰ ਡੇਲੀ 1 ਘੰਟਾ ਮੋਟਰ ਵੀ ਚਲਾਉਂਦਾ ਹਾਂ ਡੇਲੀ, ਤਾਜ਼ਾ ਪਾਣੀ ਹੋਣ ਕਰਕੇ, ਇਸ ਕਰਕੇ ਆਕਸੀਜਨ ਦੀ ਕਮੀ ਨਹੀਂ ਆਉਂਦੀ। ਬਾਕੀ ਫੀਡ ਮੈਂ 3 ਡਰਮ ਵੱਢ ਕੇ ਰੱਖੇ ਹੋਏ ਹਨ। ਤਿੰਨਾਂ ਡਰੰਮਾਂ ਵਿੱਚ ਘੋਲ ਕੇ ਉਹਦੇ ਵੇਟ ਦੇ ਹਿਸਾਬ ਨਾਲ, ਤਕਰੀਬਨ 4% ਵੇਟ ਦੇ ਹਿਸਾਬ ਨਾਲ ਘੋਲ ਕੇ ਪਾਉਂਦਾ ਹਾਂ। 2 ਟਾਈਮ ਪਾਉਣਾ ਹਾਂ, ਇੱਕ 9 ਵਜੇ ਅਤੇ ਇੱਕ 3 ਵਜੇ। ਫੀਡ ਇਹਨੂੰ ਹਮੇਸ਼ਾ ਹੀ ਧੁੱਪ ਵਿੱਚ ਪਾਉਣੀ ਚਾਹੀਦੀ ਹੈ ਅਤੇ ਇਹਦੇ ਵਿੱਚ ਆਕਸੀਜਨ ਦੀ ਕਮੀ ਨਹੀਂ ਆਉਂਦੀ। ਇਸ ਢੋਲ 'ਚ ਡਰੰਮ ਦੇ ਵਿੱਚ ਫੀਡ ਪਾਉਂਦਾ, ਇਹ ਸਾਨੂੰ ਬੈਨੀਫਿਟ ਹੁੰਦਾ ਕਿ ਜੋ ਫੀਡ ਅਸੀਂ ਡਰੰਮ ਵਿੱਚ ਪਾਉਂਦੇ ਹਾਂ, ਨਾਲੇ ਤਾਂ ਸਾਨੂੰ ਗਰੋਥ ਦਾ ਪਤਾ ਲੱਗ ਜਾਂਦਾ ਹੈ, ਨਾਲੇ ਜੋ ਵੇਸਟ ਹੁੰਦੀ ਆ ਉਹਦਾ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਮੱਛੀ ਖਾ ਰਹੀ ਹੈ, ਕਿੰਨੀ ਕੁ ਬਚਤ ਹੈ। ਜੇ ਅਸੀਂ ਖੁੱਲ੍ਹੀ ਛੱਡਦੇ ਹਾਂ ਤਾਂ ਉਹ ਠੀਕ ਨਹੀਂ ਰਹਿੰਦਾ।
ਮੇਰਾ ਨਾਮ ਸਤਨਾਮ ਸਿੰਘ ਹੈ। ਮੈਂ ਫਾਦਰ ਸਾਹਿਬ ਦੇ ਨਾਲ ਹੀ ਸ਼ੁਰੂ ਤੋਂ ਖੇਤੀਬਾੜੀ ਦੇ ਵਿੱਚ ਬਹੁਤ ਮੇਰਾ ਇੰਟਰਸਟ ਸੀਗਾ। ਇਸ ਕਰਕੇ ਮੈਂ ਪਹਿਲਾਂ ਇੱਥੇ ਨਾਲ ਹੀ ਖੇਤੀ ਕਰਨਾ, ਖੇਤੀਬਾੜੀ ਨਾਲ ਹੀ ਟਰੈਕਟਰ ਵਗੈਰਾ ਜਾਂ ਸਾਰਾ ਕੁਛ ਕਰਦੇ ਸੀਗੇ। ਫਿਰ ਹੁਣ ਸਾਨੂੰ ਹੌਲੀ ਹੌਲੀ ਪਤਾ ਲੱਗਿਆ ਵੀ ਮੱਛੀ ਪਾਲਣ ਵਿਭਾਗ ਦੀ ਉਹਦੇ ਵਿੱਚ ਵੀ ਵਧੀਆ ਪ੍ਰੋਫਿਟ ਵਗੈਰਾ ਹੁੰਦਾ ਹੈ। ਇਸ ਕਰਕੇ ਅਸੀਂ ਪਹਿਲਾਂ ਫਾਦਰ ਸਾਹਿਬ ਨੇ ਉੱਥੋਂ ਮਹਿਕਮੇ ਤੋਂ ਟ੍ਰੇਨਿੰਗ ਲਈ ਮੱਛੀ ਪਾਲਣ ਵਿਭਾਗ ਤੋਂ। ਉਸ ਤੋਂ ਬਾਅਦ ਫਿਰ ਅਸੀਂ ਪਟਾਈ ਦਾ ਕੰਮ ਚਾਲੂ ਕਰਿਆ। ਪਟਾਈ ਕਰਵਾ ਕੇ ਸਾਰਾ ਕੁਛ ਫੀਡ ਵਗੈਰਾ ਪਾ ਕੇ ਪਾਣੀ ਦਾ PH level ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਚੈੱਕ ਕਰਵਾਇਆ। ਮਿੱਟੀ ਦਾ ਵੀ ਆਪਾਂ ਸੈਂਪਲ ਲੈ ਕੇ ਗਏ ਉੱਥੇ, ਉਹ ਵੀ ਚੈੱਕ ਕਰਵਾਇਆ। ਸਾਰਾ ਕੁਛ ਓਕੇ ਹੋਣ ਤੋਂ ਬਾਅਦ ਮਹਿਕਮੇ ਵੱਲੋਂ ਸਾਨੂੰ ਵੀ ਪਾਣੀ ਵੀ ਆਪਣਾ ਸੈੱਟ ਆ ਵੀ ਇੱਥੇ ਬਹੁਤ ਵਧੀਆ ਮੱਛੀ ਪਾਲਣ ਹੋ ਸਕਦਾ। ਇਸ ਕਰਕੇ ਅਸੀਂ ਇੱਥੇ ਮੱਛੀ ਪਾਲਣ ਸ਼ੁਰੂ ਕੀਤਾ। ਜਿਸ ਤਰ੍ਹਾਂ ਆਪਾਂ ਨੂੰ ਤੁਸੀਂ ਦੇਖਿਆ, 2.5 ਏਕੜ ਦਾ ਆਪਣਾ ਵੱਡਾ ਪੌਂਡ ਆ ਅਤੇ ਤਕਰੀਬਨ ਅੱਧੇ ਏਕੜ ਦੇ ਵਿੱਚ ਆਪਣੀ ਨਰਸਰੀ ਆ, ਜਿਹਦੇ ਵਿੱਚ ਆਪਾਂ ਸਰਕਾਰੀ ਵੀ ਸੰਗਰੂਰੋਂ ਲਿਆ ਕੇ ਆਪਾਂ ਇੱਥੇ ਜੀਰਾ ਸਾਈਜ਼ ਬੱਚਾ ਛੱਡਿਆ ਅਤੇ ਇਹਦੇ ਵੱਡੇ ਪੌਂਡ ਦੇ ਵਿੱਚ ਜੂਨ ਦੇ ਵਿੱਚ ਵੱਡਾ ਸਾਈਜ਼ 100 ਗ੍ਰਾਮ ਦਾ, 150 ਗ੍ਰਾਮ ਦਾ ਵਿੱਚ ਪਾਇਆ ਤਾਂ ਉਹ ਬਹੁਤ ਵਧੀਆ ਗਰੋਥ ਹੋਈ। ਡੈਡੀ ਕਰਦੇ ਸੀਗੇ, ਇਸ ਕਰਕੇ ਮੈਂ ਵੀ ਡੈਡੀ ਦੇ ਨਾਲ, ਮੇਰਾ ਵੀ ਇੱਧਰ ਇੰਟਰਸਟ ਬਣਿਆ ਅਤੇ ਮੈਂ ਵੀ ਨਾਲ ਆਉਣ ਜਾਣ, ਫੀਡ ਸਮੇਂ ਸਿਰ ਜਾਂ ਡੈਡੀ ਦੇ ਨਾਲ ਆਉਂਦੇ ਰਹਿੰਦੇ ਸੀਗੇ। ਉਸ ਕਰਕੇ ਮੇਰਾ ਵੀ ਇੰਟਰਸਟ ਇੱਧਰ ਕਰਕੇ ਬਣ ਗਿਆ ਅਤੇ ਮੈਂ ਨਾ ਬਾਹਰ ਜਾਣ ਨੂੰ, ਜਿਵੇਂ ਆਪਣੇ ਹੁਣ ਅੱਜ ਕੱਲ੍ਹ ਬੱਚੇ ਬਹੁਤ ਬਾਹਰ ਜਾਈ ਜਾ ਰਹੇ ਆ ਨਾ, ਅਤੇ ਉੱਧਰ ਵੀ ਨਹੀਂ, ਮੈਂ ਆਪਦਾ ਕਿੱਤਾ ਹੀ ਚੁਣਨਾ ਸਹੀ ਸਮਝਿਆ ਵੀ ਆਪਾਂ ਆਪਦਾ ਹੀ ਕੰਮ ਕਰਦੇ ਹਾਂ ਅਤੇ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ, ਸਾਨੂੰ ਵਧੀਆ ਇਨਕਮ ਹੋਈ ਹੈ। ਸਾਨੂੰ ਹਾਲੇ 4 ਕੁ ਮਹੀਨੇ ਹੋਏ ਆ ਮੇ ਵੀ ਸ਼ੁਰੂ ਕਰੇ ਨੂੰ ਅਤੇ ਉਹਦੇ ਵਿੱਚ ਅਸੀਂ 10 ਕੁਆਂਟਲ ਮੱਛੀ ਇਹਦੇ ਵਿੱਚੋਂ ਕੱਢ ਚੁੱਕੇ ਹਾਂ ਅਤੇ ਹੋਰ ਵੀ ਹਾਲੇ ਵਿੱਚ ਵਧੀਆ ਹੈ, ਯਾਨੀ ਆਪਾਂ ਸਟੋਕ ਕੀਤਾ ਹੋਇਆ ਹੈ।
ਮੈਂ ਲਵਪ੍ਰੀਤ ਸਿੰਘ, ਮੱਛੀ ਪਾਲਣ ਅਫਸਰ, ਮਲੇਰਕੋਟਲਾ। ਜਿੱਥੋਂ ਤੱਕ ਮੱਛੀ ਪਾਲਣ ਧੰਦੇ ਬਾਰੇ ਆਪਾਂ ਜਾਣਕਾਰੀ ਦੀ ਜਾਂ ਸ਼ੁਰੂਆਤ ਦੀ ਗੱਲ ਕਰੀਏ ਤਾਂ ਹਰੇਕ ਸਾਡੇ ਮੱਛੀ ਪਾਲਣ ਵਿਭਾਗ ਵੱਲੋਂ ਹਰੇਕ ਡਿਸਟ੍ਰਿਕਟ ਦੇ ਵਿੱਚ ਡਿਸਟ੍ਰਿਕਟ ਲੈਵਲ ਉੱਤੇ 5 ਦਿਨਾਂ ਮੁਫਤ ਸਿਖਲਾਈ ਕੈਂਪ ਲਗਾਇਆ ਜਾਂਦਾ ਹੈ। ਇਸ 5 ਦਿਨਾਂ ਟ੍ਰੇਨਿੰਗ ਕੈਂਪ ਦੇ ਵਿੱਚ ਅਸੀਂ ਮੱਛੀ ਪਾਲਣ ਦੀ ਮੁੱਢਲੀ ਜਾਣਕਾਰੀ ਤੋਂ ਲੈ ਕੇ ਉਸ ਦੀਆਂ ਬਿਮਾਰੀਆਂ ਦੀ ਰੋਕਥਾਮ, ਸਾਂਭ ਸੰਭਾਲ ਜਾਂ ਕਿਹੜੀ ਕਿਹੜੀ ਪ੍ਰਜਾਤੀ ਅਸੀਂ ਪਾਲ ਸਕਦੇ ਹਾਂ ਜਾਂ ਕਿੱਥੇ ਕਿੱਥੇ ਮੱਛੀ ਪਾਲਣ ਦਾ ਧੰਦਾ ਜਿਹੜਾ ਕੀਤਾ ਜਾ ਸਕਦਾ ਹੈ, ਉਸ ਦੇ ਬਾਰੇ ਜਾਣਕਾਰੀ ਦਿੰਦੇ ਹਾਂ। ਜਿੱਥੋਂ ਤੱਕ ਤਲਾਅ ਦੇ ਆਕਾਰ ਦੀ ਗੱਲ ਹੈ ਕਿ ਇਸ ਦਾ ਆਕਾਰ ਜਾਂ ਸ਼ੇਪ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਸੋ ਸਾਡੇ ਤਲਾਅ ਲਈ ਜਿਹੜੀ ਢੁਕਵੀਂ ਜਿਹੜੀ ਸ਼ੇਪ ਹੈ, ਢੁਕਵੀਂ ਜੋ ਜਗ੍ਹਾ ਹੈ, ਉਹ ਸਾਨੂੰ ਸਭ ਤੋਂ ਪਹਿਲਾਂ ਨਿਸ਼ਚਿਤ ਕਰਨਾ ਬਹੁਤ ਜ਼ਰੂਰੀ ਹੈ। ਸੋ ਇਹਦਾ ਤਲਾਅ ਦਾ ਜਿਹੜਾ ਆਕਾਰ ਹੈ, ਸਾਡਾ ਆਇਤਾਕਾਰ ਹੋਣਾ ਚਾਹੀਦਾ ਹੈ, ਤਾਂ ਕਿ ਕੱਲ੍ਹ ਨੂੰ ਜਦੋਂ ਸਾਡੀ ਫਸਲ ਤੁਸੀਂ ਕਹਿੰਦੇ ਆ ਕੱਢਣੀ ਹੈ, ਮੱਛੀ ਦੀ ਹਾਰਵੈਸਟਿੰਗ ਕਰਨੀ ਹੈ, ਤਾਂ ਉਦੋਂ ਨੈੱਟ ਮਾਰਨ ਵਿੱਚ ਆਸਾਨੀ ਰਹੇ। ਦੂਸਰਾ, 3 ਤੋਂ 4 ਸਾਲਾਂ ਬਾਅਦ ਜਦੋਂ ਅਸੀਂ ਮੱਛੀ ਤਲਾਅ ਨੂੰ ਸੁਕਾਉਣ ਦੀ ਸਾਨੂੰ ਜ਼ਰੂਰਤ ਪੈਂਦੀ ਹੈ, ਉਹਨੂੰ ਸੁਕਾਉਂਦੇ ਹਾਂ, ਤਾਂ ਤਲਾਅ ਨੂੰ ਖਾਲੀ ਕਰਨ ਦੇ ਵਿੱਚ ਆਸਾਨੀ ਰਹੇ। ਇਸ ਤੋਂ ਇਲਾਵਾ ਕਿ ਮੱਛੀ ਜਦੋਂ ਜਿੰਨਾ 2.5 ਏਕੜ ਦਾ ਰਕਬਾ ਜਿਹੜਾ ਉਹ ਜਿੰਨਾ 2.5 ਏਕੜ ਤੋਂ 5 ਏਕੜ ਤੱਕ ਤੁਸੀਂ ਤਲਾਅ ਦਾ ਜਿਹੜਾ ਸਾਈਜ਼ ਰੱਖ ਸਕਦੇ ਹੋ। ਜਿੰਨਾ ਤਲਾਅ ਦਾ ਸਾਈਜ਼ ਵੱਡਾ ਹੋਊਗਾ, ਮੱਛੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਮੂਵ ਕਰੂਗੀ, ਤਾਂ ਓਨੀ ਉਹਦੀ ਗਰੋਥ ਦੇ ਵਿੱਚ ਵਾਧਾ ਰਹੂਗਾ। ਜਿੱਥੋਂ ਤੱਕ ਗੱਲ ਹੈ ਕਿ ਇਹਦੀ ਮਿੱਟੀ ਦੀ ਚੋਣ ਦੀ, ਕਿ ਮਿੱਟੀ ਦੇ ਵਿੱਚ ਜਿਹੜਾ 20 ਤੋਂ 30% ਹੈ ਉਹ ਚੀਕਣਾਪਣ ਹੋਣਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਮਿੱਟੀ ਦੀ ਜਾਂਚ ਕਰਵਾਉਣੀ ਜਿਹੜੀ ਬਹੁਤ ਜ਼ਰੂਰੀ ਹੈ। ਮਿੱਟੀ ਪਾਣੀ ਟੈਸਟ ਕਰਵਾਉਣਾ ਚਾਹੀਦਾ ਹੈ ਤਾਂ ਕਿ ਸਾਡੇ ਮਿੱਟੀ ਦੇ ਵਿੱਚ ਸਾਨੂੰ ਪਤਾ ਲੱਗ ਸਕੇ ਕਿ ਪਾਣੀ ਖੜ੍ਹ ਸਕਦਾ ਹੈ, ਸਾਡਾ ਮੱਛੀ ਤਲਾਅ ਜਿਹੜਾ ਉਹ ਆਸਾਨੀ ਨਾਲ ਬਣਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਜਿਹੜੀ ਜਗ੍ਹਾ ਦੀ ਤੁਸੀਂ ਚੋਣ ਕਰਨੀ ਹੈ, ਉਹ ਰਸਤਾ ਤੁਹਾਡਾ 3 ਵੀਲ ਜਾਂ 4 ਵੀਲ ਉੱਥੇ ਪਹੁੰਚਦਾ ਹੋਣਾ ਚਾਹੀਦਾ ਹੈ, ਤਾਂ ਜੋ ਸਾਨੂੰ ਸਮੇਂ ਸਿਰ ਜਦੋਂ ਮੱਛੀ ਦੀ ਫਸਲ ਨੂੰ ਅਸੀਂ ਕੱਢਣਾ ਹੈ ਤਾਂ ਉਦੋਂ ਸਾਡਾ ਕੋਈ ਵਹੀਕਲ ਜਾਣ ਦੇ ਵਿੱਚ ਦਿੱਕਤ ਨਾ ਆਵੇ। ਜਿੱਥੋਂ ਤੱਕ ਗੱਲ ਹੈਗੀ ਇਸ ਸਮੇਂ ਜਾਂ ਮੌਸਮ ਦੀ, ਸਭ ਤੋਂ ਵੱਡੀ ਗੱਲ ਹੈ ਕਿ ਮੌਸਮ ਦੇ ਸਮੇਂ ਇਸ ਦੀ ਕਿਵੇਂ ਸਾਂਭ ਸੰਭਾਲ ਕੀਤੀ ਜਾ ਸਕਦੀ ਹੈ। ਜੋ ਮੱਛੀ ਪਾਲਣ ਦਾ ਕੰਮ ਹੈ, ਇੱਕ ਅਪਲਾਈਡ ਸਾਇੰਸ, ਅਪਲਾਈਡ ਧੰਦਾ, ਜਿਵੇਂ ਕਿ ਤੁਹਾਡੀ ਜ਼ਮੀਨ ਅਤੇ ਤੁਹਾਡੀ ਮਿੱਟੀ ਪਾਣੀ ਦੀ ਭੂਗੋਲਿਕ ਸਥਿਤੀ ਦੇ ਹਿਸਾਬ ਨਾਲ ਕਲਚਰ ਜਿਹੜਾ ਉਹ ਕੀਤਾ ਜਾਂਦਾ ਹੈ।
ਮੈਂ ਚਰਨਜੀਤ ਸਿੰਘ, ਸਹਾਇਕ ਡਾਇਰੈਕਟਰ ਮੱਛੀ ਪਾਲਣ, ਜ਼ਿਲ੍ਹਾ ਮਲੇਰਕੋਟਲਾ। ਕਿਸਾਨ ਭਰਾਵੋ, ਅੱਜ ਅਸੀਂ ਸਰਦਾਰ ਗੁਰਜੰਟ ਸਿੰਘ ਸਨ of Sardar Jora Singh, ਪਿੰਡ ਰੁੜਕਾ, ਜ਼ਿਲ੍ਹਾ ਮਲੇਰਕੋਟਲਾ ਦੇ ਮੱਛੀ ਤਲਾਅ ਦੇ ਉੱਤੇ ਆਏ ਹਾਂ। ਇਸ ਕਿਸਾਨ ਭਰਾ ਨੇ ਅਪ੍ਰੈਲ ਮਹੀਨੇ ਦੇ ਵਿੱਚ ਇਹ ਮੱਛੀ ਪਾਲਣ ਦਾ ਧੰਦਾ ਜਿਹੜਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਇਹਨੇ ਨਰਸਰੀ ਬਣਾਈ ਅੱਧੇ ਏਕੜ ਦੇ ਵਿੱਚ, ਉਸ ਤੋਂ ਬਾਅਦ ਮੇਨ ਕਲਚਰ ਟੈਂਕ ਜਿੱਥੇ ਅਸੀਂ ਬੈਠੇ ਹਾਂ ਅੱਜ, ਇਹ ਬਣਾਇਆ। ਇਹ ਜੂਨ ਦੇ ਵਿੱਚ ਤਲਾਅ ਤਿਆਰ ਕੀਤਾ ਗਿਆ ਅਤੇ ਇਹਦੇ ਵਿੱਚ ਮਹਿਕਮੇ ਤੋਂ ਮਨਜ਼ੂਰਸ਼ੁਦਾ ਵਰਾਇਟੀਜ਼ ਨੇ ਜਿਹੜੀਆਂ ਮੱਛੀਆਂ ਦੀਆਂ 6 ਕਿਸਮਾਂ, ਉਹ ਸਟਾਕ ਕੀਤੀਆਂ ਗਈਆਂ ਅਤੇ ਬਹੁਤ ਹੀ ਵਧੀਆ ਆਮਦਨ ਦਾ ਸਾਧਨ ਹੈ। ਅਤੇ ਮੈਂ ਇਸ ਕਿਸਾਨ ਭਰਾ ਨੂੰ ਵਧਾਈ ਦਿੰਦਾ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ 4 ਮਹੀਨੇ ਦੇ ਵਿੱਚ ਵਿੱਚ, ਦੇਖੋ ਜੁਲਾਈ ਦੇ ਵਿੱਚ ਮੱਛੀ ਪੁੰਗ ਸਟਾਕ ਕੀਤਾ ਫਿੰਗਰ ਸਾਈਜ਼, ਅਤੇ ਅੱਜ ਤੱਕ ਇਹ 4 ਕੁਇੰਟਲ ਮੱਛੀ ਹੈ ਜਿਹੜੀ ਉਹ ਇਸ ਤਲਾਅ ਦੇ ਵਿੱਚੋਂ ਹਾਰਵੈਸਟ ਕਰ ਚੁੱਕੇ ਨੇ। 130 ਰੁਪਈਏ, 135 ਰੁਪਈਏ, 140 ਰੁਪਈਏ ਦੇ ਹਿਸਾਬ ਦੇ ਨਾਲ ਇਹਨਾਂ ਦਾ ਰੇਟ ਜਿਹੜਾ ਹੈਗਾ ਉਹ ਤਲਾਅ ਦੇ ਉੱਤੇ ਹੀ ਮੱਛੀ ਵਿਕਰੇਤਾ ਨੇ ਜਿਹੜੇ ਉਹ ਇਹਨਾਂ ਤੋਂ ਲੈ ਕੇ ਜਾਂਦੇ ਨੇ, ਕੈਸ਼ ਪ੍ਰਾਈਸ ਹੈ ਜਿਹੜੀ ਉਹ ਦੇ ਕੇ ਜਾਂਦੇ ਨੇ ਅਤੇ ਫਾਰਮਰ ਵਧੀਆ ਖੁਸ਼ ਹੈ ਇਸ ਚੀਜ਼ ਤੋਂ ਕਿ 4 ਮਹੀਨੇ ਦੇ ਵਿੱਚ ਵਿੱਚ ਜਿਹੜਾ ਉਹ ਇਹਨਾਂ ਦੀ ਫਸਲ ਹੈ ਜਿਹੜੀ ਉਹ ਵੇਚਣ ਯੋਗ ਸਾਈਜ਼ ਦੀ ਹੋ ਚੁੱਕੀ ਹੈ। ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਇਹਨਾਂ ਤੋਂ ਸਿੱਖਿਆ ਲੈ ਕੇ ਉਹ ਅੱਗੇ ਵੀ ਹੋਰ ਵੀ ਕਿਸਾਨ ਭਰਾ ਉਤਸ਼ਾਹਤ ਹੋ ਕੇ ਇਹਨਾਂ ਤੋਂ ਕੰਮ ਕਰਨ। ਬੜਾ ਹੀ ਵਧੀਆ ਆਮਦਨ ਦਾ ਸਾਧਨ ਹੈ। ਜਿੱਥੋਂ ਤੱਕ ਸਹੂਲਤਾਂ ਦੀ ਗੱਲ ਕਰੀਏ ਆਪਾਂ, ਮੱਛੀ ਪਾਲਣ ਵਿਭਾਗ ਵੱਲੋਂ ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਉਹ ਆਪਣੇ ਕਿਸਾਨ ਭਰਾਵਾਂ ਨੂੰ ਉਪਲਬਧ ਕਰਾਈਆਂ ਜਾਂਦੀਆਂ ਨੇ। ਜਿਸ ਤਰ੍ਹਾਂ ਮੁੱਢਲੀ ਸਿਖਲਾਈ ਹੈ, ਮੁੱਢਲੀ ਸਿਖਲਾਈ 5 ਦਿਨ ਦੀ ਸਾਡੇ ਹਰੇਕ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਲਗਾਈ ਜਾਂਦੀ ਹੈ। ਅਗਲੀ ਜਿਹੜੀ ਟ੍ਰੇਨਿੰਗ ਦੀ ਡੇਟ ਆ ਉਹ 1 ਜਨਵਰੀ ਹੈ, ਨਵੇਂ ਸਾਲ 1 ਜਨਵਰੀ ਤੋਂ 5 ਜਨਵਰੀ ਤੱਕ ਸਾਰੇ ਪੰਜਾਬ ਦੇ ਜ਼ਿਲ੍ਹਾ ਦਫ਼ਤਰਾਂ ਦੇ ਵਿੱਚ ਇਹ ਕੈਂਪ ਲਗਾਏ ਜਾਣੇ ਨੇ। ਅਤੇ ਵੱਧ ਤੋਂ ਵੱਧ ਕਿਸਾਨਾਂ ਨੂੰ ਬੇਨਤੀ ਹੈ ਕਿ ਇਹਦੇ ਵਿੱਚ ਮੱਛੀ ਪਾਲਣ ਧੰਦੇ ਸੰਬੰਧੀ ਜਾਣਕਾਰੀ ਪ੍ਰਾਪਤ ਕਰਕੇ ਇਸ ਧੰਦੇ ਨੂੰ ਅਪਣਾਇਆ ਜਾਵੇ। ਰੁਜ਼ਗਾਰ ਦਾ ਬਹੁਤ ਹੀ ਵਧੀਆ ਸਾਧਨ ਹੈ। ਅਗਲੀ ਸਹੂਲਤ ਦੀ ਜੇ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਇਸ ਭਰਾ ਨੇ ਸਰਦਾਰ ਗੁਰਜੰਟ ਸਿੰਘ ਨੇ ਆਪਣਾ 3 ਏਕੜ ਦੇ ਵਿੱਚ ਮੱਛੀ ਤਲਾਅ ਬਣਾਇਆ। 2.5 ਏਕੜ ਰਕਬੇ ਦੇ ਉੱਤੇ ਮੱਛੀ ਤਲਾਅ ਦੀ ਜੇ ਕੋਈ ਪਲੇਨ ਪੱਧਰ ਜ਼ਮੀਨ ਦੇ ਵਿੱਚ ਉਸਾਰੀ ਕਰਦਾ ਤਾਂ 11 ਲੱਖ ਯੂਨਿਟ ਕਾਸਟ ਹੈ, ਉਹ ਕੰਪੋਨੈਂਟ ਵਾਈਜ਼ ਹੈ। 3 ਲੱਖ ਤਲਾਅ ਦੀ ਪਟਾਈ ਵਾਸਤੇ ਆ, 2 ਲੱਖ ਟਿਊਬਵੈੱਲ ਦੇ ਖਰਚੇ ਵਾਸਤੇ, 1,60,000 ਰੁਪਈਆ 4 ਏਰੀਏਟਰ ਆਕਸੀਜਨ ਵਧਾਊ ਯੰਤਰਾਂ ਵਾਸਤੇ ਹੈ। ਅਤੇ ਇਸੇ ਤਰ੍ਹਾਂ ਹੀ ਧਾਗਾ ਲਗਾਉਣਾ ਜਾਂ ਨੈਟਿੰਗ ਕਰਨੀ ਹੈ, ਜਿਸ ਤਰ੍ਹਾਂ ਇਸ ਕਿਸਾਨ ਭਰਾ ਨੇ ਕੀਤਾ ਹੋਇਆ ਜਲ ਕੌਆਂ ਦੇ ਤੋਂ ਬਚਾਓ ਵਾਸਤੇ ਜਾਂ ਹੋਰ ਪਰਿੰਦਿਆਂ ਤੋਂ ਬਚਾਓ ਵਾਸਤੇ ਜਿਹੜਾ 10,000 ਰੁਪਏ ਦਾ ਖਰਚਾ ਮਿੱਥਿਆ ਗਿਆ ਇਹਦੇ ਯੂਨਿਟ ਕਾਸਟ ਦੇ ਵਿੱਚ। 50,000 ਰੁਪਈਆ ਜਿਹੜਾ ਉਹ ਫੀਡ ਸਟੋਰ ਵਾਸਤੇ ਆ ਅਤੇ ਇਹ 7 ਲੱਖ ਕੋਸਟ ਹੈ। ਅਤੇ ਇਸ ਤੋਂ ਇਲਾਵਾ 4 ਲੱਖ ਉੱਪਰਲੇ ਖਰਚੇ, ਫੀਡ, ਸੀਡ, ਜਨਰੇਟਰ ਆਦਿ ਦੇ ਖਰਚੇ, ਇਹ 11 ਲੱਖ ਯੂਨਿਟ ਕਾਸਟ ਦਾ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਦੇ ਤਹਿਤ, ਜਿਹੜੀ ਕਿ ਮੌਜੂਦਾ ਸਮੇਂ ਚੱਲ ਰਹੀ ਹੈ ਸਕੀਮ ਮੱਛੀ ਪਾਲਣ ਦੇ ਲਈ, ਉਹਦੇ ਵਿੱਚ ਜਨਰਲ ਕੈਟਾਗਰੀ ਦੇ ਲਾਭਪਾਤਰੀਆਂ ਲਈ 40% ਸਬਸਿਡੀ ਮੁਹੱਈਆ ਕਰਵਾਈ ਜਾਂਦੀ ਹੈ ਅਤੇ ਔਰਤਾਂ ਲਈ ਕੋਈ ਜਾਤੀ ਦਾ ਸੰਬੰਧ ਨਹੀਂ ਹੈ, ਸਾਰੇ ਕੈਟਾਗਰੀ ਦੀਆਂ ਔਰਤਾਂ ਲਈ 60% ਸਬਸਿਡੀ ਹੈ। ਅਤੇ SC, ST ਜਾਂ ਸਹਿਕਾਰੀ ਸਭਾਵਾਂ, ਉਹਨਾਂ ਦੇ ਲਈ 60% ਜਿਹੜੀ ਸਬਸਿਡੀ ਮੁਹੱਈਆ ਕਰਾਈ ਜਾਂਦੀ ਹੈ। ਵੱਧ ਤੋਂ ਵੱਧ 5 ਏਕੜ ਲਈ ਇੱਕ ਲਾਭਪਾਤਰੀ 5 ਏਕੜ ਦੇ ਲਈ ਸਬਸਿਡੀ ਪ੍ਰਾਪਤ ਕਰ ਸਕਦਾ ਹੈ।
ਮੰਡੀਕਰਨ ਦਾ ਜੀ ਅਸੀਂ ਜਿਸ ਟਾਈਮ ਸਾਨੂੰ ਜ਼ਰੂਰਤ ਹੁੰਦੀ ਆ ਜਾਂ ਜਾਲ ਫੇਰਨਾ ਹੁੰਦਾ, ਨੈੱਟ ਇਹਦੇ ਵਿੱਚ ਨੈਟਿੰਗ ਕਰਨੀ ਹੁੰਦੀ ਆ, ਤਾਂ ਅਸੀਂ ਸ਼ਿਕਾਰੀ ਦਾ ਸਾਡੇ ਕੋਲ ਨੰਬਰ ਅਵੇਲੇਬਲ ਹੈਗਾ, ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ ਅਤੇ ਉਹ ਆ ਜਾਂਦੇ ਹਨ, ਜਾਲ ਫੇਰ ਕੇ ਜਾਂਦੇ ਹਨ, ਜੋ ਨਿਕਾਲ ਕੱਢਣੀ ਹੁੰਦੀ ਆ ਉਹ ਕੱਢ ਕੇ ਲੈ ਜਾਂਦੇ ਹਨ। ਮੱਛੀ ਦਾ ਰੇਟ 135 ਤੋਂ ਲੈ ਕੇ 150 ਰੁਪਏ ਤੱਕ ਹੈ, ਜੋ ਕਿ ਇੱਥੋਂ ਆਪਾਂ ਨੇ ਵੇਟ ਕਰ ਦੇਣਾ ਹੈ, ਉਹਨਾਂ ਦੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਉਹਨਾਂ ਦੀ ਹੈ, ਸਾਰਾ ਕੁਝ ਜ਼ਿੰਮੇਵਾਰੀ ਉਹਨਾਂ ਦੀ ਹੋ ਜਾਂਦੀ ਹੈ। ਸਰਦੀਆਂ ਦੇ ਵਿੱਚ ਜਦੋਂ ਮੱਛੀ ਨੂੰ ਸਭ ਤੋਂ ਵੱਧ ਜਿਹੜੀ ਦਿੱਕਤ ਆਉਂਦੀ ਆ ਉਹ ਆਕਸੀਜਨ ਦੀ ਕਮੀ ਹੁੰਦੀ ਆ ਜੀ। ਜਦੋਂ 24 ਘੰਟੇ ਜਾਂ 2 ਦਿਨ ਸੂਰਜ ਨਹੀਂ ਨਿਕਲਦਾ ਤਾਂ ਸੂਰਜ 'ਤੇ ਉਹਨਾਂ ਦੀ ਆਕਸੀਜਨ ਪੂਰੀ ਕਰਨ ਲਈ ਆਕਸੀਜਨ ਦੀਆਂ ਗੋਲੀਆਂ ਵੀ ਹਨ, ਅਤੇ ਜੇ ਨਹੀਂ ਜੋ ਐਲੀਵੇਟਰ ਲੱਗੇ ਹੋਏ ਹਨ ਉਹ ਆਕਸੀਜਨ ਪੂਰੀ ਕਰਨ ਖਾਤਰ ਹੀ ਕੰਮ ਕਰਦੇ ਹਨ। ਡੇਲੀ ਅਸੀਂ ਇਹਨਾਂ ਨੂੰ 2 ਘੰਟੇ ਚਲਾਉਂਦੇ ਹਾਂ ਅਤੇ ਇਹਨਾਂ ਦੀ ਆਕਸੀਜਨ ਪੂਰੀ ਹੋ ਜਾਂਦੀ ਹੈ। ਜਿਹੜੇ ਪੰਛੀਆਂ ਤੋਂ ਖਤਰਾ, ਇੱਕ ਦੋ ਜਾਨਵਰ ਹੈਗੇ ਜੋ ਇਹਨਾਂ ਨੂੰ ਡੁਬਕੀ ਮਾਰ ਕੇ ਉਠਾ ਕੇ ਲੈ ਜਾਂਦੇ ਹਨ। ਇਸ ਕਰਕੇ ਅਸੀਂ ਸਾਰੇ ਆਪਦੇ ਤਲਾਬ ਦੇ ਉੱਪਰ ਧਾਗੇ ਦਾ ਜਾਲ ਪਾਇਆ ਹੋਇਆ ਹੈ, ਸਾਈਡਾਂ 'ਤੇ ਪਿੱਲਰ ਲਾਏ ਹੋਏ ਹਨ। ਹੁਣ ਸਾਨੂੰ ਕੋਈ ਜਾਨਵਰ ਦਿੱਕਤ ਨਹੀਂ ਆਉਂਦੀ, ਨਾ ਕੋਈ ਲੈ ਕੇ ਜਾਂਦਾ ਉਠਾ ਕੇ। ਅਸੀਂ ਜਿਹੜੇ ਨਵੇਂ ਮੇਰੇ ਵੀਰ ਕਰਨੇ ਚਾਹੁੰਦੇ ਹਨ, ਅਸੀਂ ਇਹ ਕਹਿੰਦੇ ਹਾਂ ਵੀ ਬਹੁਤ ਵਧੀਆ ਧੰਦਾ ਇਹ, ਨਾਲੇ ਤਾਂ ਪਾਣੀ ਦੀ ਬੱਚਤ ਹੁੰਦੀ ਹੈ, ਨਾਲੇ ਇਹਨਾਂ ਫਸਲ ਦੀ ਜਿਹੜੀ ਰਿਕਵਰੀ ਆ ਉਹ ਹੋ ਜਾਂਦੀ ਹੈ, ਬੱਚਤ ਉਦੋਂ ਜ਼ਿਆਦਾ ਹੁੰਦੀ ਹੈ। ਹਾਲਾਂਕਿ ਜੀਰੀ ਔਰ ਝੋਨੇ ਨਾਲੋਂ ਜ਼ਿਆਦਾ ਹੁੰਦੀ ਹੈ ਔਰ ਇਹਦੀ ਮੰਡੀਕਰਨ ਦੀ ਵੀ ਕੋਈ ਦਿੱਕਤ ਨਹੀਂ ਆਉਂਦੀ, ਸਭ ਆਪ ਕੱਢ ਕੇ ਲੈ ਕੇ ਜਾਂਦੇ ਹਨ ਔਰ ਵਧੀਆ ਰੇਟ ਮਿਲਦਾ ਹੈ, ਬਹੁਤ ਵਧੀਆ ਬੈਨੀਫਿਟ ਹੈ। ਮੈਂ ਤਾਂ ਕਹਿਣਾ ਵੱਧ ਤੋਂ ਵੱਧ ਲੋਕ ਮੱਛੀ ਪਾਲਣ ਕਰਨ। ਇਹਦਾ ਪਾਣੀ ਬੋਰ ਦਾ ਡੂੰਘਾ ਪਾਣੀ ਹੋਣਾ ਚਾਹੀਦਾ, ਪਾਣੀ ਟੈਸਟ ਕਰਾਉਣਾ ਪੈਂਦਾ ਹੈ ਜੀ ਪਹਿਲਾਂ। ਪਾਣੀ ਟੈਸਟ ਕਰਾ ਕੇ ਫਿਰ ਤਲਾਬ ਵਿੱਚ ਛੱਡਿਆ ਜਾਂਦਾ ਹੈ। ਪਾਣੀ ਜਿੰਨਾ ਪਾਣੀ ਵਧੀਆ ਹੋਊਗਾ ਉਨੀ ਇਹਦੀ ਗਰੋਥ ਜ਼ਿਆਦਾ ਹੁੰਦੀ ਹੈ ਜੀ। ਸਾਡੀ ਇਹ ਸਲਾਹ ਜੀ, ਸਾਨੂੰ ਪੂਰਾ ਇੱਕ ਸਾਲ ਤਾਂ ਨਹੀਂ ਹੋਇਆ, ਜਦੋਂ ਅਸੀਂ ਸਾਲ ਦਾ ਪੂਰਾ ਕਲੈਕਟੀ ਕਰਾਂਗੇ, ਆਪਦੀ ਲੇਖਾ ਜੋਖਾ ਕਰਾਂਗੇ, ਤਾਂ ਸਾਡੀ ਸਲਾਹ ਵੀ 2-3 ਏਕੜ ਦਾ ਹੋਰ ਲਵੇ ਤਿਆਰ ਕਰ ਲਾਂਗੇ। ਬੋਰ ਸਾਡਾ ਹੈਗਾ, ਪਾਣੀ ਸਰਕਾਰੀ ਮੋਟਰ ਆ, ਉਹਦੇ ਵਿੱਚ ਅਸੀਂ 1800 ਰੁਪਈਆ ਪ੍ਰਤੀ ਏਕੜ ਭਰਦੇ ਹਾਂ। ਮੈਂ ਪੰਜਾਬ ਦੇ ਕਿਸਾਨਾਂ ਵੀਰਾਂ ਨੂੰ ਇਹ ਜ਼ਰੂਰੀ ਬੇਨਤੀ ਕਰਦਾ ਕਿ ਭਾਈ ਇਹ ਲਾਹੇਵੰਦ ਕਿੱਤਾ ਹੈ ਸਾਰਿਆਂ ਨੂੰ, ਜੀਰੀ ਝੋਨੇ ਨੂੰ ਛੱਡ ਕੇ ਇਸ ਕਿੱਤੇ ਵੱਲ ਆਓ। ਨਾਲੇ ਤਾਂ ਮੁਨਾਫਾ ਜ਼ਿਆਦਾ ਹੈ ਅਤੇ ਨਾਲੇ ਪਾਣੀ ਦੀ ਬੱਚਤ ਹੈ, ਨਾਲੇ ਜ਼ਮੀਨ ਦੀ ਉਪਜਾਊ ਸ਼ਕਤੀ ਕਾਇਮ ਰਹਿੰਦੀ ਹੈ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਦੇ ਜਿਹਦੇ ਕੋਲ 10 ਏਕੜ ਨੇ, ਉਹਦੇ ਵਿੱਚੋਂ 3 ਏਕੜ ਜ਼ਰੂਰ ਮੱਛੀ ਪਾਲਣ ਵਿਭਾਗ ਨਾਲ ਰਾਬਤਾ ਕਰਕੇ ਇਹਨੂੰ ਤਿਆਰ ਕਰਾਓ, ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਵੇਗਾ।
ਇਹਦੇ ਵਿੱਚੋਂ ਕਣਕ ਜੀਰੀ ਨਾਲੋਂ ਸਾਨੂੰ ਹੁਣ ਮੈਨੂੰ ਵੀ 15 ਸਾਲ ਹੋ ਗਏ ਨੇ ਕਣਕ ਜੀਰੀ ਦੇ ਵਿੱਚ ਹੀ, ਆਪਾਂ ਫਸਲੀ ਚੱਕਰ ਦੇ ਵਿੱਚ ਹੀ ਫਸੇ ਹੋਏ ਹਾਂ। ਉਹਦੇ ਵਿੱਚ ਰੇਹਾਂ, ਸਪਰੇਹਾਂ, ਖਾਦ, ਪਾਣੀ ਦੇ ਕਿੰਨਾ ਜ਼ਿਆਦਾ ਵੇਸਟੇਜ ਹੁੰਦੀ ਆ। ਉਹਦੇ ਨਾਲੋਂ ਇਹ 100 ਗੁਣਾ ਵਧੀਆ ਧੰਦਾ। ਮੈਂ ਤਾਂ ਕਹੂੰਗਾ ਸਾਰੇ ਕਿਸਾਨ ਵੀਰਾਂ ਨੂੰ ਵੀ ਜਿਹਦੇ ਘੱਟ ਤੋਂ ਘੱਟ 2.5 ਏਕੜ ਦੇ ਵਿੱਚ ਤਾਂ ਇਹ ਪੌਂਡ ਉਹਨਾਂ ਨੂੰ ਟਰਾਈ ਕਰਕੇ ਦੇਖਣਾ ਜੀ। 10 ਏਕੜ ਜਿਹਨੂੰ ਪੈਲੀ ਆ ਨਾ, ਉਹਦੇ ਵਿੱਚੋਂ 2.5 ਏਕੜ ਦੇ ਵਿੱਚੋਂ ਪੌਂਡ। ਇੱਕ ਇਹਨਾਂ ਦੀਆਂ ਬਹੁਤ ਵਧੀਆ ਮਹਿਕਮੇ ਦੀਆਂ ਸਕੀਮਾਂ ਨੇ, ਜਿਨ੍ਹਾਂ ਵਿੱਚ ਅੱਜ ਕੱਲ੍ਹ ਸਬਸਿਡੀ ਵੀ ਬਹੁਤ ਵਧੀਆ ਤਰੀਕੇ ਨਾਲ ਦਿੰਦੇ ਆ ਇਹ। ਜਿਵੇਂ ਇਹਨਾਂ ਦੇ ਵਿੱਚੋਂ ਮੰਨ ਲਓ 11 ਕੁ ਲੱਖ ਦਾ ਇਹਨਾਂ ਦਾ ਉਹ ਬਣਾਇਆ ਹੋਇਆ ਪ੍ਰੋਜੈਕਟ, ਉਹਦੇ ਵਿੱਚੋਂ 40% ਸਬਸਿਡੀ ਜਰਨਲ ਨੂੰ ਆ ਅਤੇ SC ਜਾਂ ਬਾਈ ਭਾਈਆਂ ਨੂੰ ਅਤੇ ਦੂਜੇ ਲੇਡੀਜ਼ ਨੂੰ 60% ਸਬਸਿਡੀ ਇਹਦੇ ਵਿੱਚ। ਅਤੇ ਉਹ ਆਪਣਾ ਜਿਹੜਾ ਖਰਚਾ ਹੁੰਦਾ ਪੌਂਡ 'ਤੇ ਜਾਂ ਫੀਡ 'ਤੇ ਜਾਂ ਲਾ ਲਓ ਤਾਂ ਧਾਗਾ ਲਾਇਆ ਆਪਾਂ ਨੇ ਜਾਂ ਪੈਪ ਪੂਪ ਵਗੈਰਾ ਲਾਇਆ ਨਾ, ਇਹ ਤਾਂ ਕਵਰ ਸਬਸਿਡੀ ਦੇ ਵਿੱਚ ਹੀ ਕਵਰ ਹੋ ਜਾਂਦਾ ਜੇ ਆਪਾਂ ਲਾ ਕੇ ਚੱਲੀਏ, ਅਤੇ ਵਧੀਆ ਕਮਾਈ ਹੈ। ਇੱਕ ਦੂਜੀ ਗੱਲ, ਇਹ ਵਾਤਾਵਰਨ ਨੂੰ ਇਹਦੇ ਨਾਲ ਸਾਫ਼ ਰਹਿੰਦਾ। ਫੀਡ ਆ ਸਿਆਲ ਦੇ ਵਿੱਚ ਜਿਹੜੀ ਫੀਡ ਆ ਨਾ, ਮੱਛੀ ਤੋਂ ਘੱਟ ਉਹ ਕਰਦੀ ਆ, ਡਾਇਜੈਸਟ ਕਰਦੀ ਆ, ਕਿਉਂ ਸਿਆਲ ਦੇ ਵਿੱਚ ਆ ਕੇ ਆਮ ਲੋਕ ਤਾਂ ਕਹਿੰਦੇ ਨੇ ਮੱਛੀ ਸੌਂ ਜਾਂਦੀ ਆ, ਇਹ ਮੂਵ ਘੱਟ ਕਰਦੀ ਆ ਵੀ ਯਾਨੀ ਇੱਕ ਥਾਂ ਖੜ੍ਹ ਕੇ ਉਹ ਰਹਿੰਦੀ ਹੈ, ਜਿਵੇਂ ਖੜ੍ਹੀ ਹੋ ਰਹਿੰਦੀ ਆ। ਮੰਨ ਕੇ ਚੱਲੋ 2-3 ਮਹੀਨੇ ਫੀਡ ਥੋੜ੍ਹੀ ਘੱਟ ਖਾਂਦੀ ਆ। ਇਸ ਕਰਕੇ ਅੱਜ ਕੱਲ੍ਹ ਦੇ ਟਾਈਮ 'ਚ ਥੋੜ੍ਹੀ ਫੀਡ ਘਟਾਓ ਟਾਈਮ ਦੇ ਨਾਲ, ਮਹਿਕਮੇ ਦੇ ਉਹਦੇ ਨਾਲ ਗੱਲਬਾਤ ਕਰਦੇ ਰਹੋ ਸਰਾਂ ਦੇ ਨਾਲ। ਜਿਵੇਂ ਜੀ ਆਪਣੇ ਅੱਜ ਕੱਲ੍ਹ ਨੇ ਬੱਚੇ ਪੜ੍ਹ ਕੇ ਉਦੋਂ ਬਾਅਦ 'ਚ ਇੱਥੇ ਫਰੀ ਹੋ ਫਿਰੀ ਜਾਂਦੇ ਆ, ਕਿਤੇ ਕੰਮ ਖੇਤ ਵੀ ਨਹੀਂ ਕੰਮ ਕਰਦੇ, ਘਰੇ ਵੀ ਨਹੀਂ ਕੰਮ ਕਰਦੇ। ਉਹਨਾਂ ਨੂੰ ਕਹਿਣਾ ਵੀ ਖੇਤੀ ਦੇ ਨਾਲ ਨਾਲ ਮੈਂ ਤਾਂ ਕਹਿਣਾ ਆਪਣਾ ਖੇਤ ਦੇ ਵਿੱਚ 2.5 ਏਕੜ ਦਾ ਪੌਂਡ ਪੱਟ ਕੇ ਉੱਥੇ ਕਰੋ। ਨਾਲੇ ਤਾਂ ਇਹ ਕੰਮ ਬਹੁਤ ਈਜ਼ਲੀ ਹੈ, ਕੋਈ ਐਂ ਨਹੀਂ ਹੈਗਾ ਵੀ ਇਹ 24 ਘੰਟੇ ਡਿਊਟੀ ਆ ਜਾਂ ਕੁਛ ਵੀ ਲਾ ਲਓ। ਸਵੇਰੇ ਬਸ ਫੀਡ ਪਾਈ, ਇੱਕ ਗੇੜਾ ਦੁਪਹਿਰੇ ਮਾਰ ਲਓ, ਸ਼ਾਮ ਨੂੰ ਗੇੜਾ ਮਾਰ ਲਓ, ਬਸ ਕੋਈ ਐਡੀ ਉਹ ਨਹੀਂ ਹੈਗਾ, ਔਖਾ ਵਾਲਾ ਕੰਮ ਨਹੀਂ ਹੈਗਾ।
ਫੀਡ ਜਿਹੜੀ ਹੈ ਉਹ ਸਿਆਲ ਦੇ ਵਿੱਚ ਬਿਲਕੁਲ ਬੰਦ ਕਰ ਦੇਣੀ ਹੈ। ਇਸ ਧੰਦੇ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਵੀ ਹੋਰਨਾਂ ਧੰਦੇ, ਜਿਵੇਂ ਅਸੀਂ ਦੇਖਦੇ ਹਾਂ ਕਿ ਖੇਤੀਬਾੜੀ ਧੰਦਾ ਸਾਡਾ ਹੈ, ਪਸ਼ੂ ਪਾਲਣ ਦਾ ਧੰਦਾ ਹੈ, ਜਾਂ ਬੱਤਖ ਕਲਚਰ, ਮੁਰਗੀਆਂ ਦਾ ਕਲਚਰ, ਸੰਯੁਕਤ ਮੱਛੀ ਪਾਲਣ ਵੀ ਅਸੀਂ ਕਰ ਸਕਦੇ ਹਾਂ। ਸੰਯੁਕਤ ਮੱਛੀ ਪਾਲਣ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਇੱਕ ਧੰਦੇ ਦੀ ਵੇਸਟ ਹੈ ਜਿਹੜੀ ਦੂਜੇ ਧੰਦੇ ਵਿੱਚ ਸਾਡੇ ਜਾਂ ਦੂਜੇ ਸਹਾਇਕ ਧੰਦੇ ਵਿੱਚ ਸਾਡੀ ਇੱਕ ਉਹਦੀ ਖੁਰਾਕ ਦੇ ਤਰਫੋਂ ਵਰਤਿਆ ਜਾਵੇ ਤਾਂ ਉਹਨੂੰ ਸੰਯੁਕਤ ਧੰਦਾ ਕਿਹਾ ਜਾਂਦਾ ਹੈ। ਇਸ ਦੇ ਵਿੱਚ ਇੱਕ ਧੰਦੇ ਦੀ ਵੇਸਟ ਅਤੇ ਦੂਜੇ ਦੀ ਫੀਡ ਦਾ ਕੰਮ ਕਰਦੀ ਹੈ। ਇਹਦੇ ਨਾਲ ਦੋ ਫਾਇਦੇ ਹੁੰਦੇ ਨੇ, ਨਾਲੇ ਤਾਂ ਤੁਹਾਡੀ ਜਿਹੜਾ ਤੁਸੀਂ ਧੰਦਾ ਕਰ ਰਹੇ ਹੋ ਇੱਕ ਤਰਫਾ, ਉਹਦੇ ਵਿੱਚ ਤੁਹਾਡੀ ਇਨਕਮ ਉਦੋਂ ਤੋਂ ਤੁਹਾਨੂੰ ਹੁੰਦੀ ਹੈ। ਦੂਸਰਾ ਤੁਹਾਡਾ ਜਿਹੜਾ ਦੂਸਰਾ ਧੰਦਾ, ਉਹਦੇ ਵਿੱਚ ਖਰਚ ਦੀ ਜਿਹੜੀ ਕੋਸਟ ਆ ਉਹ ਘੱਟ ਜਾਂਦੀ ਹੈ, ਲਗਭਗ ਅੱਧੀ ਰਹਿ ਜਾਂਦੀ ਹੈ, ਅਤੇ ਨਾਲੇ ਉਹਦੀ ਉਤਪਾਦਨ ਆ ਜਿਹੜਾ ਉਹਦੇ ਵਿੱਚ ਵੀ ਵਾਧਾ ਹੁੰਦਾ ਹੈ। ਸੋ ਜਿੱਥੋਂ ਤੱਕ ਆਪਾਂ ਖੇਤੀਬਾੜੀ ਦੀ ਗੱਲ ਕਰੀਏ ਕਿ ਇਸ ਧੰਦੇ ਨੂੰ ਖੇਤੀਬਾੜੀ ਦੇ ਨਾਲ, ਜਿਵੇਂ ਅਸੀਂ ਦੇਖਦੇ ਹਾਂ ਕਿ ਇਹ 3 ਏਕੜ ਦਾ ਤਲਾਬ ਬਣਿਆ ਹੋਇਆ, 6 ਤੋਂ 6 ਫੁੱਟ ਦੇ ਲਗਭਗ ਇਹਦੇ ਵਿੱਚ ਪਾਣੀ ਸਟੋਰ ਹੈ। ਸੋ ਅਸੀਂ 20 ਤੋਂ 30% ਜਿਹੜਾ ਪਾਣੀ ਆ ਉਹ ਲਗਾਤਾਰ ਇਹਦਾ ਫਸਲਾਂ ਬਾੜੀ ਦੇ ਵਿੱਚ ਸਾਡਾ ਵਰਤ ਸਕਦੇ ਹਾਂ। ਸੋ ਹਾਈ ਔਰਗੈਨਿਕ ਕਪੈਸਿਟੀ ਹੋਣ ਦੇ ਨਾਤੇ ਪਾਣੀ ਦੇ ਵਿੱਚ ਹਾਈ ਔਰਗੈਨਿਕ ਲੋਡ ਹੁੰਦਾ ਇਹਦੇ ਵਿੱਚ, ਉਹ ਹੋਣ ਦੇ ਨਾਤੇ ਅਤੇ ਜਿਹੜੀਆਂ ਸਾਡੀਆਂ ਫਸਲਾਂ ਨੇ ਉਹ ਫਸਲਾਂ ਨੂੰ ਜੋ ਅਸੀਂ ਯੂਰੀਆ ਜਾਂ ਰਿਓ ਇਹ ਫਾਰਮਰ ਆਪਣੇ ਯੂਜ਼ ਕਰਦੇ ਨੇ, ਉਹਦੇ ਵਿੱਚ ਇੱਕ ਦੋ ਵਾਰ ਘੱਟ ਯੂਜ਼ ਕਰਨਾ ਦਾ ਲੋੜ ਪੈਂਦੀ ਹੈ। ਸੋ ਇਹਦੇ ਨਾਲ ਕੀ ਹੁੰਦਾ, ਸਾਡਾ ਖਰਚ ਤਾਂ ਘਟਦਾ ਹੀ ਹੈ, ਘਟਦਾ ਹੈ ਬਿਲਕੁਲ, ਅਤੇ ਨਾਲ ਹੀ ਸਾਡਾ ਉਤਪਾਦਨ ਵੀ ਵੱਧਦਾ ਹੈ। ਸੋ ਇੱਕ ਤਾਂ ਹੋ ਗਿਆ ਇਹ, ਇਹਨੂੰ ਆਪਾਂ ਕਹਾਂਗੇ ਮੱਛੀ ਪਾਲਣ ਵਿਦ ਖੇਤੀਬਾੜੀ। ਸੋ ਨਾਲ ਹੀ ਅਸੀਂ ਬਾਗਬਾਨੀ ਦਾ ਧੰਦਾ ਵੀ ਜੋ ਹੈ ਉਹ ਵੀ ਕਰ ਸਕਦੇ ਹਾਂ। ਜਿਵੇਂ ਅਸੀਂ ਦੇਖਦੇ ਹਾਂ ਕਿ ਇਹ 3 ਏਕੜ ਦਾ ਤਲਾਬ ਬਣਿਆ ਹੋਇਆ ਹੈ, ਇਹਦੀਆਂ ਲਗਭਗ 2 ਤੋਂ 2.5 ਵਿੱਘੇ ਦੀਆਂ ਵੱਟਾਂ ਦੀ ਜੋ ਜਾਂ ਵੱਟਾਂ ਦੀ ਸਾਈਡ ਵਾਲਾ ਜਿਹੜਾ ਰਸਤਾ ਹੈ ਉਹਨੂੰ ਅਸੀਂ ਵਰਤ ਸਕਦੇ ਹਾਂ। ਕਿਵੇਂ ਕਿ ਜਿਵੇਂ ਇਹਦੀਆਂ ਵੱਟਾਂ 'ਤੇ ਹਲਦੀ ਬੀਜੀ ਜਾ ਸਕਦੀ ਹੈ, ਗੰਢੇ ਹੋਏ, ਪਿਆਜ਼ ਬਣਾ ਸਕਦੇ ਹਨ, ਲਸਣ ਹੋਏ, ਕੱਦੂ, ਸਬਜ਼ੀਆਂ ਜਾਂ ਹੋਰ ਕਹਿ ਲਈਏ ਆਪਾਂ ਜਿਵੇਂ ਨਿੰਬੂ ਹੋਏ, ਪਪੀਤੇ ਹੋਏ, ਇਹਦੀ ਬਾਹਰੀ ਸਾਈਡ ਧਿਆਨ ਰਹੇ ਕਿ ਇਹੋ ਜਿਹਾ ਕੋਈ ਦਰਖਤ ਨਾ ਲਗਾਇਆ ਜਾਵੇ ਜਿਸ ਦੇ ਕਾਰਨ ਇਸ ਦੇ ਉੱਤੇ ਪੰਛੀਆਂ ਦੀ ਮਾਰ ਪਵੇ। ਦੂਸਰੀ ਗੱਲ ਕਿ ਸੂਰਜ ਦੀ ਰੌਸ਼ਨੀ ਇਹਦੇ ਵਿੱਚ ਪੈਣ ਤੋਂ ਰੋਕੇ, ਕਿਉਂਕਿ ਜਿਹੜੀ ਸੂਰਜ ਦੀ ਰੌਸ਼ਨੀ ਆ ਉਹ ਸਾਡੇ ਤਲਾਅ ਲਈ ਬਹੁਤ ਜ਼ਰੂਰੀ ਹੈ। ਜੇ ਅਸੀਂ 10 ਫੁੱਟ ਤੋਂ ਹਾਈਟ ਤੋਂ ਵੱਧ ਵਾਲੇ ਦਾ ਦਰਖਤ ਇਸ ਦੇ ਉੱਤੇ ਵਰਤਾਂਗੇ ਤਾਂ ਸਾਡਾ ਜਿਹੜੇ ਸੂਰਜ ਦੀਆਂ ਕਿਰਨਾਂ ਨੇ ਸਾਡੇ ਤਲਾਅ ਉੱਤੇ ਨਹੀਂ ਪਹੁੰਚਣਗੀਆਂ, ਜਿਸ ਨਾਲ ਸਾਡੇ ਤਲਾਅ ਵਿੱਚ ਕੁਦਰਤੀ ਭੋਜਨ ਦੀ ਭਰਮਾਰ ਆ ਜਿਹੜੀ ਉਹ ਰੁਕ ਜਾਵੇਗੀ ਅਤੇ ਸਾਡੀ ਗਰੋਥ ਦੇ ਵਿੱਚ ਰੁਕਾਵਟ ਆਵੇਗੀ, ਮੱਛੀ ਦੇ ਵਿੱਚ ਬਿਮਾਰੀਆਂ ਜੋ ਹੈ ਉਹ ਲੱਗਣ ਦੇ ਚਾਂਸ ਰਹਿੰਦੇ ਹਨ। ਮੈਂ ਸਾਡੇ ਜ਼ਿਲ੍ਹੇ ਦੇ ਨੌਜਵਾਨ ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਜਾਂ ਸਾਡੀਆਂ ਔਰਤਾਂ ਮਾਤਾਵਾਂ ਨੂੰ ਜਾਂ ਜੇ ਪੜ੍ਹੇ ਲਿਖੇ ਅਨਪੜ੍ਹ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਸਾਡੇ ਡਿਪਾਰਟਮੈਂਟ ਨਾਲ ਜੁੜ ਕੇ ਮੁਫਤ ਟ੍ਰੇਨਿੰਗ ਜਿਹੜੀ ਆ ਉਹ ਪ੍ਰਾਪਤ ਕੀਤੀ ਜਾਏ ਅਤੇ ਵੱਧ ਤੋਂ ਵੱਧ ਇਸ ਧੰਦੇ ਵੱਲ ਵਧਿਆ ਜਾਏ।
ਅਗਲੀ ਸਹੂਲਤ ਦੀ ਜੇ ਗੱਲ ਕਰੀਏ ਤਾਂ ਢੋ ਢੁਆਈ ਦੇ ਸਾਧਨਾਂ ਵਾਸਤੇ ਵੀ ਜਿਹੜੀ ਹੈਗੀ ਆ ਉਹ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਦੇ ਤਹਿਤ ਸਬਸਿਡੀ ਮੁਹੱਈਆ ਕਰਵਾਈ ਜਾਂਦੀ ਹੈ। ਜਿਸ ਤਰ੍ਹਾਂ ਅਸੀਂ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਮੋਟਰਸਾਈਕਲਾਂ with ice box, auto rickshaw with ice box, ਇਹਦੇ ਲਈ ਪਹਿਲਾਂ 2 ਸਾਲ ਪਹਿਲਾਂ ਸਬਸਿਡੀ ਮੁਹੱਈਆ ਕਰਾਈ ਗਈ ਹੈ। ਇਹਦੇ ਲਈ ਵੀ ਮੋਟਰਸਾਈਕਲ ਦੀ ਕੀਮਤ 75,000 ਦਾ 40% 30,000 ਰੁਪਈਆ ਅਤੇ 60% ਦੇ ਹਿਸਾਬ ਨਾਲ 45,000 ਰੁਪਈਆ ਸਬਸਿਡੀ ਮੁਹੱਈਆ ਕਰਾਈ ਜਾਂਦੀ ਹੈ। ਅਤੇ ਆਟੋ ਰਿਕਸ਼ਾ 3 ਲੱਖ ਯੂਨਿਟ ਕਾਸਟ ਦਾ 40% 1,20,000 ਰੁਪਈਆ ਅਤੇ 60% ਦੇ ਹਿਸਾਬ ਨਾਲ 1,80,000 ਰੁਪਈਆ ਜਿਹੜੀ ਉਹ ਸਬਸਿਡੀ ਮੁਹੱਈਆ ਕਰਵਾਈ ਜਾਂਦੀ ਹੈ। ਇਸ ਤੋਂ ਇਲਾਵਾ ਜੇ ਆਪਾਂ ਹੋਰ ਗੱਲ ਕਰੀਏ, ਵੈਨਜ ਨੇ, ਵੈਨਜ ਰੀਫ੍ਰਿਜਰੇਟਡ ਵੈਨ ਹੈ ਜਿਹੜੀ, ਉਹ 25 ਲੱਖ ਯੂਨਿਟ ਕਾਸਟ, ਉਹਦਾ 40 ਤੋਂ 60% ਸਬਸਿਡੀ ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਉਸ ਲਿਹਾਜ਼ ਦੇ ਨਾਲ ਸਪਲਾਈ ਕਰਾਈ ਜਾਂਦੀ ਹੈ। ਇਨਸੂਲੇਟਡ ਵੈਨ ਆ 20 ਲੱਖ ਯੂਨਿਟ ਕਾਸਟ ਦੇ ਹਿਸਾਬ ਦੇ ਨਾਲ 40 ਤੋਂ 60% ਸਬਸਿਡੀ ਮੁਹੱਈਆ ਕਰਵਾਈ ਜਾਂਦੀ ਹੈ। ਇੱਕ ਨਵੀਂ ਸਕੀਮ ਜਿਹੜੀ ਅਸੀਂ ਮਲੇਰਕੋਟਲਾ ਦੇ ਵਿੱਚ ਲਾਂਚ ਕਰਨ ਜਾ ਰਹੇ ਹਾਂ, ਫਿਸ਼ ਕਿਓਸਕ ਵਾਸਤੇ, ਮੱਛੀ ਦੀਆਂ ਦੁਕਾਨਾਂ ਵਾਸਤੇ। ਅਗਰ ਕੋਈ ਮੱਛੀ ਵਿਕਰੇਤਾ ਆਪਣੀ ਮੱਛੀ ਨੂੰ ਸਾਫ਼ ਸੁਥਰੇ ਢੰਗ ਨਾਲ ਵੇਚਣਾ ਚਾਹੁੰਦਾ ਤਾਂ 10 ਲੱਖ ਯੂਨਿਟ ਕਾਸਟ ਦੇ ਹਿਸਾਬ ਦੇ ਨਾਲ 40% ਮੱਛੀ ਵੇਚਣ ਦੀ ਦੁਕਾਨ ਦੇ ਲਈ, ਉਹਦਾ ਪੂਰਾ ਇਨਫਰਾਸਟਰਕਚਰ ਲਾਉਣ ਦੇ ਲਈ ਜਿਹੜੀ ਸਬਸਿਡੀ ਆ 40% ਅਤੇ 60% ਦੇ ਹਿਸਾਬ ਨਾਲ ਮੁਹੱਈਆ ਕਰਾਈ ਜਾਂਦੀ ਹੈ। ਅਗਰ ਕੋਈ ਰੰਗਦਾਰ ਮੱਛੀਆਂ, ਸਜਾਵਟੀ ਮੱਛੀਆਂ ਦੀ ਦੁਕਾਨ ਕਰਨਾ ਚਾਹੁੰਦਾ ਹੈ, ਉਹਦੇ ਵਿੱਚ ਐਕੁਏਰੀਅਮ ਬਣਾ ਕੇ ਆਪਣਾ ਵੇਚ ਕੇ ਆਪਣਾ ਰੁਜ਼ਗਾਰ ਚਲਾਉਣਾ ਚਾਹੁੰਦਾ, ਤਾਂ ਉਹਦੇ ਵਾਸਤੇ ਵੀ 40 ਅਤੇ 60% ਦੀ ਜਿਹੜੀ ਸਬਸਿਡੀ ਦੀ ਸਹੂਲਤ ਆ ਉਹ ਮੁਹੱਈਆ ਕਰਵਾਈ ਜਾਂਦੀ ਹੈ 10 ਲੱਖ ਯੂਨਿਟ ਕਾਸਟ ਦੇ ਉੱਪਰ। ਜਿਹਦੇ ਕੋਲੇ ਆਪਣੀ ਜ਼ਮੀਨ ਹੈਗੀ ਆ ਉਹ ਵੀ ਇਸ ਧੰਦੇ ਨੂੰ ਕਰ ਸਕਦਾ। ਜਿਹਦੇ ਕੋਲੇ ਆਪਣੀ ਜ਼ਮੀਨ ਨਹੀਂ ਹੈ ਉਹ ਪੰਚਾਇਤੀ ਤਲਾਬ ਠੇਕੇ 'ਤੇ ਲੈ ਕੇ ਉਹ ਵੀ ਆਪਣਾ ਰੁਜ਼ਗਾਰ ਦਾ ਸਾਧਨ ਪ੍ਰਾਪਤ ਕਰ ਸਕਦਾ। ਜੇ ਕੋਈ ਪੰਚਾਇਤ ਚਾਹੁੰਦੀ ਹੈ ਤਾਂ ਉਹ 10 ਸਾਲ ਲਈ ਸਾਡੇ ਕੋਲ ਇੱਕ ਨੋਟੀਫਿਕੇਸ਼ਨ ਹੈਗਾ। ਜੇ ਕਿਸੇ ਨੂੰ ਕੋਈ ਅੜਿੱਕਾ ਲੱਗਦਾ ਜਾਂ ਕੋਈ ਪੰਚਾਇਤ ਨਹੀਂ ਦੇਣਾ ਚਾਹੁੰਦੀ ਜਾਂ ਕੋਈ ਕਹਿੰਦਾ ਵੀ ਅਸੀਂ ਨਹੀਂ ਦੇ ਸਕਦੇ, ਤਾਂ ਸਾਡੇ ਕੋਲੋਂ ਉਹ ਨੋਟੀਫਿਕੇਸ਼ਨ ਦੀ ਕਾਪੀ ਪ੍ਰਾਪਤ ਕਰਕੇ ਉਹ 10 ਜਾਂ 15 ਸਾਲ ਦੇ ਲਈ ਜਿਹੜਾ ਹੈਗਾ ਉਹ ਕੋਈ ਪੰਚਾਇਤੀ ਟੋਭਾ ਜਾਂ ਪੰਚਾਇਤੀ ਲੈਂਡ ਆ ਜਿਹੜੀ ਉਹ ਲੈ ਸਕਦਾ। ਸਾਡਾ ਜਿਹੜਾ ਮਲੇਰਕੋਟਲੇ ਵਿਖੇ ਨਵਾਂ ਜ਼ਿਲ੍ਹਾ ਬਣਿਆ ਅਤੇ ਨਵਾਂ ਹੀ ਦਫ਼ਤਰ ਆਇਆ ਅਤੇ ਸਾਡੀ ਸ਼ੁਰੂਆਤ ਬਹੁਤ ਵਧੀਆ ਹੋਈ ਹੈ। ਮੈਂ ਇਸ ਸਰਦਾਰ ਗੁਰਜੰਟ ਸਿੰਘ ਨੂੰ ਦੁਬਾਰਾ ਫੇਰ ਵਧਾਈ ਦਿੰਦਾ ਅਤੇ ਜ਼ਿਲ੍ਹੇ ਦੇ ਮੱਛੀ ਕਿਸਾਨਾਂ ਨੂੰ ਵੀ ਵਧਾਈ ਦਿੰਦਾ ਜਿਹੜੇ ਇੱਥੇ ਕੰਮ ਕਰ ਰਹੇ ਨੇ, ਅਤੇ ਅੱਗੇ ਜਿਹੜੇ ਹੋਰ ਕੋਈ ਚਾਹਵਾਨ ਨੇ ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਸਾਡੇ ਨਾਲ ਸੰਪਰਕ ਕਰਨ ਅਤੇ ਇਸ ਧੰਦੇ ਨੂੰ ਅਪਣਾਉਣ। ਬਹੁਤ ਵਧੀਆ ਆਮਦਨ ਦਾ ਸਾਧਨ ਹੈ ਜੀ।